ਸਤਿਗੁਰੂ ਜੀ ਦੀ ਸਾਜੀ ਨਵਾਜੀ ਸਾਧ ਸੰਗਤ, ਆਪ ਜੀ ਅੰਮ੍ਰਿਤ ਵੇਲੇ ਤੋਂ ਹਜ਼ੂਰੀ ਰਾਗੀ ਜਥੇ ਪਾਸੋਂ ਰਸ ਭਿੰਨਾ ਆਸਾ ਜੀ ਦੀ ਵਾਰ ਦਾ ਕੀਰਤਨ ਸਰਵਣ ਕਰਦੇ ਰਹੇ ਹੋ। ਨਾਮ ਸਿਮਰਨ ਹੁੰਦਾ ਰਿਹਾ ਹੈ। ਹੁਕਮ ਮੁਤਾਬਕ ਕੁਝ ਸਮਾਂ ਸ੍ਰੀ satguru ram singh ji ਦੇ ਜੀਵਨ ਰੂਪੀ ਸਾਗਰ ਵਿੱਚੋਂ ਕੁਝ ਬੂੰਦਾਂ ਸਾਧ ਸੰਗਤ ਦੇ ਸਨਮੁਖ ਪੇਸ਼ ਕਰਨ ਦਾ ਯਤਨ ਕਰਾਂਗਾ। ਖੋਟੇ ਨਗਰ ਵਿੱਚ ਆਨੰਦ ਮਰਿਆਦਾ ਕਾਇਮ ਕਰਨ ਤੋਂ ਬਾਅਦ 3 ਜੂਨ 1863 ਈਸਵੀ ਤੋਂ ਮਗਰੋਂ ਸ੍ਰੀ ਸਤਿਗੁਰੂ ਜੀ ਨੂੰ ਪਹਿਲਾਂ ਬਾਘਾ ਪੁਰਾਣਾ ਥਾਣਾ ਅਤੇ ਫੇਰ ਲੁਧਿਆਣੇ ਦੀਆਂ ਜ਼ਿਲ੍ਹਾ ਕਚਹਿਰੀਆਂ ਵਿੱਚ ਲਗਾਤਾਰ 28 ਦਿਨ ਤੱਕ ਰੋਜ਼ਾਨਾ ਜਾਣਾ ਪੈਂਦਾ ਸੀ। ਫਿਰ ਕਮਿਸ਼ਨਰ ਨੇ ਆ ਕੇ ਇਹ ਹੁਕਮ ਸੁਣਾਇਆ ਕਿ ਆਪ ਜੀ ਹੁਣ ਬਿਨਾਂ ਸਰਕਾਰ ਦੀ ਮਨਜ਼ੂਰੀ ਦੇ ਆਪਣੇ ਨਗਰ ਤੋਂ ਬਾਹਰ ਨਹੀਂ ਜਾ ਸਕੋਗੇ। 1863 ਤੋਂ ਤਕਰੀਬਨ 1866 ਤੱਕ 3 3.5 ਸਾਲ ਦਾ ਸਮਾਂ ਸਤਿਗੁਰੂ ਜੀ ਦਾ sri bhaini sahib ਜਾਂ ਕਿਤੇ ਨੇੜੇ ਤੇੜੇ ਗਏ ਹੋਣ, ਇਹ ਸਾਡੇ ਇਤਿਹਾਸ ਵਿੱਚ ਜ਼ਿਕਰ ਮਿਲਦਾ ਹੈ। ਇਸ ਦੌਰਾਨ ਜਿਹੜੇ ਪੁਰਬ ਆਉਂਦੇ ਰਹੇ, ਜਿਸ ਤਰ੍ਹਾਂ ਹੋਲੇ ਮਹੱਲੇ ਜਾਂ ਹੋਰ ਵਿਸਾਖੀ, ਦੀਵਾਲੀ, ਉਹ ਸਾਰੇ ਵੀ ਆਪ ਜੀ ਨੇ sri bhaini sahib ਵਿਖੇ ਰਹਿ ਕੇ ਹੀ ਜਿੰਨੇ ਕੁ ਉਹਨਾਂ ਸਮਿਆਂ ਵਿੱਚ ਸੰਭਵ ਸਨ, ਉਸ ਰੂਪ ਵਿੱਚ ਮਨਾਇਆ ਗਿਆ। ਹੁਣ ਜਦੋਂ ਇਹ 3 ਸਾਲ ਉਹ ਨੇ ਜਿਨ੍ਹਾਂ 3 ਸਾਲਾਂ 'ਚ ਨਾਮਧਾਰੀ ਸਿੰਘਾਂ ਨੇ ਫਿਰ ਸਰਕਾਰ ਦੇ ਖਿਲਾਫ ਇਹ ਜਿਹੜਾ ਆਪਣਾ ਗੁੱਸਾ ਸੀ, ਇਹ ਆਸਥਾ ਦੇ ਜਿਹੜੇ ਪੁਰਾਣੇ ਕੇਂਦਰ ਸੀ, ਆਮ ਲੋਕਾਂ ਦੀਆਂ ਮਨੌਤਾਂ ਦੀਆਂ ਜਿਹੜੀਆਂ ਥਾਵਾਂ ਸੀ ਨਾ, ਜਿੱਥੋਂ ਉਹ ਆਪਣੀ ਕੋਈ ਅਧਿਆਤਮਕ, ਜਿਸ ਤਰ੍ਹਾਂ ਉਹ ਸਮਝਦੇ ਸੀ ਵੀ ਇਹਨਾਂ ਥਾਵਾਂ 'ਤੇ ਕੋਈ ਸ਼ਾਇਦ ਦੈਵੀ ਸੱਤਾ ਹੈ, ਉਹ ਮੜੀਆਂ ਸਨ, ਕਬਰਾਂ ਸਨ, ਮੱਠ ਸਨ, ਜਿਨ੍ਹਾਂ 'ਤੇ ਲੋਕ ਜਾਇਆ ਕਰਦੇ ਸਨ, ਦੇਵੀ ਦੁਆਰੇ ਸਨ, ਗੁੱਗੇ ਦੇ, ਭੈਰੋਂ ਦੇ, ਇਸ ਤਰ੍ਹਾਂ ਦੇ ਥਾਨ ਸਨ। ਪਰ ਇਹਨਾਂ ਥਾਵਾਂ ਵਿੱਚ ਕੋਈ ਸੱਤਾ ਤਾਂ ਸੀ ਨਹੀਂ। ਸਤਿਗੁਰੂ ਜੀ ਨੇ ਆਪਣੇ ਸਿੰਘਾਂ ਨੂੰ ਵੀ ਇਹ ਉਪਦੇਸ਼ ਦਿੱਤਾ ਸੀ ਵੀ ਉਹ ਸਿਰਫ ਇੱਕ ਅਕਾਲ ਪੁਰਖ ਦੇ ਔਰ ਆਪਣੇ ਸਤਿਗੁਰੂ ਦੇ ਲੜ ਲੱਗਣਗੇ, ਉਹਨਾਂ ਤੋਂ ਬਿਨਾਂ ਹੋਰ ਕਿਤੋਂ ਵੀ ਕੋਈ ਆਸ ਨਹੀਂ। ਨਾਮਧਾਰੀ ਸਿੰਘਾਂ ਨੇ ਇਹ ਮੜੀਆਂ ਗੌਰਾਂ ਇਹ ਇਹਨਾਂ 3 ਸਾਲਾਂ ਦੇ ਵਿੱਚ ਇਹ ਢਾਉਣ ਦਾ ਕਾਰਜ ਵੀ ਚੱਲਦਾ ਰਿਹਾ।
1867 ਦੇ ਵਿੱਚ ਸਤਿਗੁਰੂ ਜੀ ਨੇ ਸੂਬਾ ਲੱਖਾ ਸਿੰਘ ਜੀ ਨੂੰ ਤੇ ਸੂਬਾ ਕਾਹਨ ਸਿੰਘ ਜੀ ਨੂੰ ਲਾਹੌਰ ਭੇਜਿਆ ਪੰਜਾਬ ਸਰਕਾਰ ਕੋਲ ਕਿ ਅਸੀਂ ਅਨੰਦਪੁਰ Sahib ਦੇ ਹੋਲੇ ਮਹੱਲੇ ਦਾ ਪੁਰਬ ਦਸਵੇਂ ਪਾਤਸ਼ਾਹ ਦਾ ਜਿੱਥੇ ਪ੍ਰਮੁੱਖ ਸਥਾਨ ਹੈ, ਉੱਥੇ ਜਾ ਕੇ ਮਨਾਉਣਾ ਚਾਹੁੰਦੇ ਹਾਂ। ਇੱਕ ਵਾਰ ਅਧਿਕਾਰੀਆਂ ਨੇ ਦੋਹਾਂ ਸੂਬਿਆਂ ਨੂੰ ਜਵਾਬ ਦੇ ਦਿੱਤਾ। ਇਸ ਤੋਂ ਬਾਅਦ ਸਤਿਗੁਰੂ ਜੀ ਨੇ ਸਿੰਘਾਂ ਨੂੰ ਕਿਹਾ ਕਿ ਸਾਰੀ ਸੰਗਤ ਨੂੰ ਲਿਖ ਦਿਓ ਕਿ ਹੋਲਾ ਮਹੱਲਾ sri bhaini sahib ਵਿਖੇ ਮਨਾਇਆ ਜਾਏਗਾ ਔਰ ਸੰਗਤ ਆਵੇ ਹੁੰਮ ਹੁਮਾ ਕੇ, ਰੋਕਾਂ ਪਾਬੰਦੀਆਂ ਸਾਰੀਆਂ ਤੋੜਦੇ ਹੋਏ ਆਉਣ। ਇਸ ਤੋਂ ਬਾਅਦ ਜਿਹੜੇ ਆਲੇ ਦੁਆਲੇ ਦੇ ਲੋਕ ਸਨ ਜਾਂ ਪਿੰਡ ਦੇ ਸਨ, ਸਤਿਗੁਰੂ ਜੀ ਦਾ ਤੇਜ ਪ੍ਰਤਾਪ ਇੰਨਾ ਸੀ ਕਿ ਜਦੋਂ ਵੀ ਇਸ ਤਰ੍ਹਾਂ ਦਾ ਕੋਈ ਪੁਰਬ ਆਪ ਜੀ ਕਿਤੇ ਮਨਾਉਂਦੇ ਤਾਂ ਹਜ਼ਾਰਾਂ ਦੀ ਗਿਣਤੀ 'ਚ ਸੰਗਤਾਂ ਇਕੱਠੀਆਂ ਹੋ ਜਾਂਦੀਆਂ। ਤਾਂ ਇਸ ਤਰ੍ਹਾਂ ਲਿਖਿਆ ਹੈ ਇਤਿਹਾਸ ਵਿੱਚ, ਜ਼ਿਕਰ ਆਉਂਦਾ ਹੈ ਕਿ Bhaini Sahib ਦੇ ਨੇੜੇ ਤੇੜੇ ਦੇ ਲੋਕਾਂ ਨੇ ਸਰਕਾਰ ਨੂੰ ਇਹ ਲਿਖਿਆ ਕਿ ਬਹੁਤ ਸੰਗਤ ਆਏਗੀ ਔਰ ਇੰਨੀ ਹਜ਼ਾਰਾਂ ਦੀ ਗਿਣਤੀ 'ਚ ਸੰਗਤ ਆਉਣ ਨਾਲ ਸਾਡਾ ਫਸਲਾਂ ਦਾ ਵੀ ਨੁਕਸਾਨ ਹੋਏਗਾ, ਫਿਰ ਸਰਕਾਰ ਸਾਥੋਂ ਮਾਲੀਆ ਮੰਗੇਗੀ, ਅਸੀਂ ਉਹਨਾਂ ਦੇ ਇਹ ਮਾਲੀਆ ਅਦਾ ਨਹੀਂ ਕਰ ਪਾਵਾਂਗੇ। ਹੁਣ ਸਰਕਾਰ ਨੂੰ ਆਪਣੇ ਉਹ ਪਹਿਲੇ ਫੈਸਲੇ ਤੇ ਫਿਰ ਦੁਬਾਰਾ ਸੋਚਣਾ ਪਿਆ। ਉਹਨਾਂ ਨੇ ਕਿਹਾ ਕਿ ਠੀਕ ਹੈ, ਆਪ ਅਨੰਦਪੁਰ Sahib ਜਾ ਸਕਦੇ ਹੋ। ਸੰਤ ਨਿਧਾਨ ਸਿੰਘ ਆਲਮ ਤਾਂ ਇਸ ਤਰ੍ਹਾਂ ਵੀ ਲਿਖਦੇ ਨੇ ਕਿ ਸਤਿਗੁਰੂ ਜੀ ਨੇ ਇਹ ਪਹਿਲਾ ਸੱਤਿਆਗ੍ਰਹਿ ਕੀਤਾ ਕਿ ਬਿਨਾਂ ਹੁਕਮ ਤੋਂ ਵੀ ਉਹਨਾਂ ਨੇ ਆਪਣੀ ਸੰਗਤ ਨੂੰ ਆਖਿਆ ਕਿ ਅਸੀਂ ਅਨੰਦਪੁਰ Sahib ਚੱਲਾਂਗੇ ਔਰ ਸਰਕਾਰੀ ਹੁਕਮ ਦੀਆਂ ਧੱਜੀਆਂ ਉਡਾਵਾਂਗੇ। ਸਤਿਗੁਰੂ ਜੀ ਦੀ ਤਿਆਰੀ ਨੂੰ ਵੇਖ ਕੇ ਔਰ ਸੰਗਤਾਂ ਦੇ ਉਤਸ਼ਾਹ ਨੂੰ ਵੇਖ ਕੇ ਫਿਰ ਪੰਜਾਬ ਸਰਕਾਰ ਨੂੰ ਆਪਣਾ ਪਹਿਲਾ ਹੁਕਮ ਵਾਪਸ ਲੈਣਾ ਪਿਆ ਔਰ ਉਹਨਾਂ ਨੇ ਕਿਹਾ ਕਿ ਇਹ ਜਾ ਸਕਦੇ ਨੇ। ਸਤਿਗੁਰੂ ਜੀ ਜਦੋਂ sri bhaini sahib ਤੋਂ ਚੱਲੇ ਤਾਂ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਕਿ ਪਹਿਲਾ ਪੜਾਅ ਖਮਾਣੋ ਪਿੰਡ ਵਿੱਚ ਕੀਤਾ ਗਿਆ। ਉੱਥੇ ਸਰਦਾਰ ਪ੍ਰਤਾਪ ਸਿੰਘ kuka ਬਣ ਚੁੱਕੇ ਸਨ। ਆਪ ਜੀ ਜਦੋਂ ਦੀਵਾਨ ਵਿੱਚ ਆਏ ਮੱਥਾ ਟੇਕਣ ਤਾਂ 300 ਰੁਪਇਆ ਚਾਂਦੀ ਦਾ ਇੱਕ ਥਾਲ ਵਿੱਚ ਰੱਖ ਕੇ ਭੇਟਾ ਲਿਆਂਦੀ, ਤਿੰਨਾਂ ਥਾਲਾਂ 'ਚ ਲਿਆਂਦੇ। ਉਦੋਂ ਇਸ ਤਰ੍ਹਾਂ ਦੇ ਵੱਡੇ ਵੱਡੇ ਥਾਲ ਹੋਇਆ ਕਰਦੇ ਸੀ। ਸਤਿਗੁਰੂ ਜੀ ਨੇ ਫਰਮਾਇਆ ਕਿ ਇੰਨੀ ਭੇਟਾ ਕਾਸ ਨੂੰ ਲਿਆਵਣੀ ਸੀ? ਤਾਂ ਸਰਦਾਰ ਦਾ ਜਵਾਬ ਸੀ ਕਿ ਜੀ ਇੰਨੇ ਪੈਸਿਆਂ ਦੀ ਤਾਂ ਮੈਂ ਸ਼ਰਾਬ ਹੀ ਪੀ ਜਾਇਆ ਕਰਦਾ ਸਾਂ, ਆਪ ਜੀ ਦੇ ਲੜ ਲੱਗਾ ਔਰ ਆਪ ਨੇ ਕਿਰਪਾ ਕੀਤੀ ਤਾਂ ਹੁਣ ਮੇਰੀ ਉਹ ਸ਼ਰਾਬ ਛੁੱਟ ਗਈ ਹੈ ਤੇ ਇਹ ਆਪ ਦਾ ਹੀ ਹੈ ਸਭ ਕੁਛ। ਉੱਥੋਂ ਫਿਰ ਰੋਪੜ ਹੁੰਦੇ ਹੋਏ ਕੀਰਤਪੁਰ Sahib ਜਾ ਕੇ ਪੜਾਅ ਕੀਤਾ। ਕੀਰਤਪੁਰ Sahib ਦੇ ਦੀਵਾਨ ਵਿੱਚ ਜ਼ਿਕਰ ਆਉਂਦਾ, ਭਾਈ ਬਾਹੋਵਾਲ ਜੀ ਲਿਖਦੇ ਨੇ ਕਿ ਇੱਕ ਸਿੰਘ ਨੇ 2 ਰੁਪਏ ਮੱਥਾ ਟੇਕੇ, ਸਤਿਗੁਰੂ ਜੀ ਨੇ ਉਹ ਪਾਸੇ ਕਰ ਦਿੱਤੇ। ਉਹ ਫੇਰ ਆਇਆ ਦੁਬਾਰਾ, ਫੇਰ ਉਹਨੇ ਮੱਥਾ ਟੇਕੇ, ਫੇਰ ਪਾਸੇ ਕੀਤੇ। ਕੋਲੋਂ ਸਿੰਘਾਂ ਨੇ ਪੁੱਛਿਆ, ਜੀ ਕੀ ਗੱਲ ਹੈ? ਹੁਕਮ ਕੀਤਾ ਕਿ ਕਿਸੇ ਦੀ ਸਿੰਘਣੀ ਲਿਆ ਕੇ ਤੇ ਵੇਚ ਕੇ ਉਹਦੇ ਪੈਸੇ ਇੱਥੇ ਮੱਥੇ ਟੇਕ ਰਿਹਾ ਹੈ, ਇਹ ਪ੍ਰਵਾਨ ਨਹੀਂ। ਉਹ ਪਸ਼ਚਾਤਾਪ ਕੀਤਾ, ਗਲ 'ਚ ਪੱਲਾ ਪਾ ਕੇ ਖੜੋਤਾ। ਹੁਕਮ ਹੋਇਆ ਕਿ ਜਿਹਦੀ ਸਿੰਘਣੀ ਹੈ ਉਹਨੂੰ ਮੋੜ ਔਰ ਵਾਪਸ ਪੈਸੇ ਜਿਹਦੇ ਤੋਂ ਲਏ ਈ ਉਹਦੇ ਘਰ, ਫੇਰ ਸੰਗਤ ਵਿੱਚ ਆਵੀਂ। ਇਸ ਕੌਤਕ ਨੂੰ ਵੇਖ ਕੇ ਇੱਕ ਹੋਰ ਸਿੱਖ ਉੱਠਿਆ। ਉਹ ਕਹਿਣ ਲੱਗਾ, ਸੱਚੇ ਪਾਤਸ਼ਾਹ, ਮੈਂ ਕਿਸੇ ਦੀ ਘੋੜੀ ਚੋਰੀ ਕੀਤੀ ਸੀ ਔਰ ਉਹ 500 ਰੁਪਏ ਦੀ ਕਿਸੇ ਦੀ ਘੋੜੀ ਮੇਰੇ ਘਰ ਬੱਝੀ ਏ, ਤੇ ਹੁਕਮ ਹੋਵੇ ਤਾਂ ਮੈਂ ਹੁਣੇ ਜਾ ਕੇ ਉਹ ਘੋੜੀ ਉਹਦੇ ਅਸਲ ਮਾਲਕਾਂ ਨੂੰ ਮੋੜ ਕੇ ਫੇਰ ਆਵਾਂ। ਤਾਂ ਉਹਨੂੰ ਕਿਹਾ ਗਿਆ, ਠੀਕ ਏ, ਇਸੇ ਤਰ੍ਹਾਂ ਹੋਏਗਾ, ਘੋੜੀ ਮੋੜੋ, ਫੇਰ ਸੰਗਤ ਵਿੱਚ ਆਓ। ਸੋ ਬਹੁਤ ਸਾਰੇ ਕੁਕਰਮ ਜਿਹੜੇ ਲੋਕਾਂ ਵਿੱਚ ਚੱਲਦੇ ਸਨ, ਉਹ ਸਤਿਗੁਰੂ ਜੀ ਦੇ ਕਿਰਪਾ ਨਾਲ ਸਾਰੇ ਸਮਾਪਤ ਹੋਣੇ ਸ਼ੁਰੂ ਹੋ ਗਏ। ਹੁਣ ਜਦੋਂ ਸਤਿਗੁਰੂ ਜੀ ਸੰਗਤ ਸਮੇਤ ਗੁਰਧਾਮਾਂ ਦੇ ਦਰਸ਼ਨ ਕਰਨ ਵਾਸਤੇ ਜਾਣ ਦੀ ਤਿਆਰੀ ਕਰ ਰਹੇ ਸਨ, ਤਾਂ ਜਿਹੜੇ ਅਨੰਦਪੁਰ ਦੇ ਸੋਢੀ ਸਨ, ਦਸਵੇਂ ਪਾਤਸ਼ਾਹ ਦੇ ਕੁਝ ਪਰਿਵਾਰ ਦੇ ਵਿੱਚੋਂ ਉਹ ਵੀ ਸੋਢੀ ਸਨ ਦਸਵੇਂ ਪਾਤਸ਼ਾਹ, ਉਹਨਾਂ ਨੇ ਔਰ ਇਹ ਗੁਰਧਾਮਾਂ ਦਾ ਪ੍ਰਬੰਧ ਵੀ ਉਹ ਵੇਖਦੇ ਸਨ, ਉਹ ਹੀ ਪੁਜਾਰੀ ਸਨ। ਉਹਨਾਂ ਨੂੰ ਇਹ ਖਤਰਾ ਪੈਦਾ ਹੋ ਗਿਆ ਕਿ Namdhari ਸਿੰਘ ਵੱਡੀ ਗਿਣਤੀ ਵਿੱਚ satguru ram singh ਨਾਲ ਜਿਹੜੇ ਆ ਰਹੇ ਨੇ, ਇਹ ਕਿਤੇ ਸਾਡੇ ਗੁਰਧਾਮਾਂ ਤੇ ਕਬਜ਼ਾ ਨਾ ਕਰ ਲੈਣ। ਤੇ ਉਹਨਾਂ ਨੇ ਅੰਬਾਲੇ ਤੱਕ ਇਹ ਤਾਰਾਂ ਭੇਜ ਦਿੱਤੀਆਂ। ਉਹਨਾਂ ਦੀਆਂ ਇਹਨਾਂ ਤਾਰਾਂ ਨੂੰ ਧਿਆਨ 'ਚ ਰੱਖਦਿਆਂ ਹੁਸ਼ਿਆਰਪੁਰ ਦੇ, ਜਲੰਧਰ ਦੇ, ਲਾਹੌਰ ਦੇ ਪੁਲਿਸ ਤੇ ਸਿਵਲ ਦੇ ਜਿਹੜੇ ਵੱਡੇ ਅਫਸਰ ਨੇ, ਇਹ ਵੀ ਸਾਰੇ ਹੌਲੀ ਹੌਲੀ ਅਨੰਦਪੁਰ Sahib ਆਉਣੇ ਇਕੱਠੇ ਹੋ ਗਏ। ਸਤਿਗੁਰੂ ਜੀ ਦੇ ਪਹਿਲੇ ਦਿਨ ਜਾਂਦਿਆਂ ਨੂੰ ਸੰਗਤ ਜਿੱਥੇ 5,000 ਦੇ ਕਰੀਬ ਸੀ, ਇੱਕ ਦੋ ਦਿਨ ਬਾਅਦ ਤੱਕ ਇਹ ਗਿਣਤੀ ਸੰਗਤਾਂ ਦੀ ਸੰਤ ਇੰਦਰ ਸਿੰਘ ਚੱਕਰਵਰਤੀ ਜੀ ਦੇ ਲਿਖਣ ਮੁਤਾਬਕ 25 ਤੋਂ 30 ਹਜ਼ਾਰ ਔਰ ਸਰਕਾਰੀ ਰਿਕਾਰਡ ਦੇ ਮੁਤਾਬਕ ਵੀ 12 ਤੋਂ 15 ਹਜ਼ਾਰ ਤੱਕ ਦਾ namdhari sangat ਦਾ ਇਹ ਇਕੱਠ ਹੋ ਗਿਆ। ਜਦੋਂ Sri ਸਤਿਗੁਰੂ ਜੀ ਜਾ ਰਹੇ ਨੇ ਤਾਂ ਉਹ ਅਧਿਕਾਰੀ ਪਰਕੰਜ, ਜਿਹੜਾ ਹੁਸ਼ਿਆਰਪੁਰ ਦਾ ਡਿਪਟੀ ਕਮਿਸ਼ਨਰ, ਉਹ ਆਉਂਦਾ ਹੈ, ਕਿਉਂਕਿ ਅਨੰਦਪੁਰ Sahib ਉਦੋਂ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਸੀ, ਔਰ ਉਹਨੇ ਸਤਿਗੁਰੂ ਜੀ ਨੂੰ ਮਿਲ ਕੇ ਪੁੱਛਿਆ ਵੀ ਆਪ ਜੀ ਦਾ ਪ੍ਰੋਗਰਾਮ। ਉਹਨਾਂ ਨੇ ਆਖਿਆ ਵੀ ਗੁਰਧਾਮਾਂ ਦੇ ਇਸ ਤਰ੍ਹਾਂ ਇਸ ਤਰ੍ਹਾਂ ਦਰਸ਼ਨ ਕੀਤੇ ਜਾਣਗੇ। ਪਰਕੰਜ ਦੇ ਆਉਣ ਦੇ ਵੇਲੇ ਕੁਝ ਹੋਰ DIG police ਜਿਹੜਾ, ਉਹਨਾਂ ਦਾ ਨਾਂ ਕੁਝ ਰਿਕਾਰਡ ਵਿੱਚ ਦਰਜ ਹੈ, ਉਹ ਵੀ ਉਸ ਵੇਲੇ ਉੱਥੇ ਮੌਕੇ ਤੇ ਹਾਜ਼ਰ ਸਨ। ਸਤਿਗੁਰੂ ਜੀ ਇਸ ਤੋਂ ਪਹਿਲਾਂ ਜਦੋਂ ਆ ਰਹੇ ਨੇ ਤਾਂ ਉਹ ਅੰਗਰੇਜ਼ ਅਧਿਕਾਰੀ ਇਹ ਬੇਨਤੀ ਕਰਦਾ ਹੈ ਕਿ ਜੇ ਆਪ ਦੀ ਸੰਗਤ ਨੂੰ ਸੂਤਰ ਪੈ ਜਾਂਦਾ ਹੈ ਤੇ ਅਸੀਂ ਸੂਤਰ ਵੇਖਣਾ ਚਾਹੁੰਦੇ ਹਾਂ। ਤਾਂ ਆਪ ਜੀ ਨੇ ਹੁਕਮ ਕੀਤਾ ਕਿ ਰਾਗੀ ਸਿੰਘ, ਦੀਵਾਨ ਉਦੋਂ ਲੱਗਿਆ, ਉਹ ਦੀਵਾਨ ਵਿੱਚ ਆਉਂਦਾ ਹੈ, ਖੰਡਾ ਪ੍ਰਿਥਮੈ ਸਾਜ ਕੈ ਜਿਨ ਸਭ ਸਹਿ ਸਾਰ ਉਪਾਇਆ। ਉਹ ਚੰਡੀ ਦੀ ਵਾਰ ਦੀ ਪੌੜੀ ਪੜ੍ਹਨੀ ਸ਼ੁਰੂ ਕੀਤੀ ਔਰ ਉਹ ਪੌੜੀ ਪੜ੍ਹਦਿਆਂ ਪੜ੍ਹਦਿਆਂ ਸੰਗਤ ਨੂੰ ਸੂਤਰ ਪਿਆ। ਫਿਰ ਇੱਕ ਵਾਰ ਹੋਰ ਇੱਕ ਕੁਝ ਅਧਿਕਾਰੀ ਆਉਂਦੇ ਨੇ, ਉਹ ਵੀ ਇਸ ਤਰ੍ਹਾਂ ਦੀ ਅਰਜ਼ ਕਰਦੇ ਨੇ। ਜਦੋਂ ਸਤਿਗੁਰੂ ਜੀ ਜਾ ਰਹੇ ਨੇ ਤਾਂ ਕੁਝ ਸਿੰਘ ਘੋੜਿਆਂ ਤੇ ਨੇ, ਕੁਝ ਸਿੰਘ ਪੈਦਲ ਨੇ, ਬਹੁਤ ਸਾਰੀ ਸੰਖਿਆ ਦੇ ਵਿੱਚ ਉਹਨਾਂ ਦੀ ਗਿਣਤੀ ਹੈ। ਤਾਂ ਸਤਿਗੁਰੂ ਜੀ ਆਪਣਾ ਹਸਤ ਕਮਲ ਉੱਪਰ ਉਠਾਉਂਦੇ ਨੇ, ਪਿੱਛੇ ਨੂੰ ਮੁੜ ਕੇ ਵੇਖਦੇ ਨੇ, ਸਾਰੀ ਸੰਗਤ ਉੱਥੇ ਖਲੋ ਜਾਂਦੀ ਹੈ। ਉਹ ਇਸ ਗੱਲ ਤੋਂ ਬਹੁਤ ਪ੍ਰਭਾਵਿਤ ਹੁੰਦੇ ਨੇ ਕਿ ਆਪ ਜੀ ਦਾ ਇੰਨਾ ਵੱਡਾ ਅਨੁਸ਼ਾਸਨ। ਜਦੋਂ ਗੁਰਧਾਮਾਂ ਦੇ ਦਰਸ਼ਨਾਂ ਦਾ ਸਵਾਲ ਆਉਂਦਾ ਤਾਂ ਕੁਝ ਨਿਹੰਗ ਸਿੰਘ ਇਸ ਗੱਲ ਦਾ ਵਿਰੋਧ ਕਰਦੇ ਨੇ ਕਿ ਅਸੀਂ ਦਰਸ਼ਨ ਨਹੀਂ ਕਰਨ ਦਿਆਂਗੇ। ਇਹਨਾਂ ਦੀ ਮਰਿਆਦਾ ਬਾਰੇ ਅੰਮ੍ਰਿਤਸਰੋਂ ਲਿਖਿਆ ਆਇਆ ਹੈ ਅਕਾਲ ਤਖਤ ਤੋਂ ਕਿ ਨਾਮਧਾਰੀਆਂ ਦੀ ਮਰਿਆਦਾ ਦੂਜੇ ਸਿੱਖਾਂ ਨਾਲੋਂ ਕੁਝ ਵੱਖਰੀ ਹੈ। ਦਰਅਸਲ ਇਹ ਇਸ ਸਾਲ ਅਨੰਦਪੁਰ Sahib ਦੇ ਹੋਲੇ ਮਹੱਲੇ ਤੇ, ਤੇ ਫਿਰ ਇਸ ਤੋਂ ਬਾਅਦ ਅੰਮ੍ਰਿਤਸਰ ਦੀ ਦੀਵਾਲੀ ਤੇ ਸਤਿਗੁਰੂ ਜੀ ਆਪਣੀ ਇਸ ਮਰਿਆਦਾ ਦੀ ਸਰਵ ਉੱਚਤਾ ਸਿੱਧ ਕਰਦੇ ਨੇ ਕਿ ਸਾਡੀ ਮਰਿਆਦਾ ਸਿੱਖਾਂ ਦੀ ਜਿਹੜੀ ਅਸਲ ਮਰਿਆਦਾ ਉਹਦੇ ਨਾਲੋਂ ਕੋਈ ਵੱਖਰੀ ਨਹੀਂ। ਇੱਕ ਫਜ਼ਲ ਹੁਸੈਨ ਨਾਂ ਦਾ ਪੁਲਿਸ ਇੰਸਪੈਕਟਰ ਜਿਹੜਾ ਅਨੰਦਪੁਰ Sahib ਵਿਖੇ ਆਉਂਦਾ ਹੈ, ਉਹਦੀ ਇੱਕ ਰਿਪੋਰਟ ਸਰਕਾਰੀ ਕਾਗਜ਼ਾਂ ਵਿੱਚ ਮਿਲਦੀ ਏ, ਜਿਹਦੇ 'ਚ ਉਹ ਲਿਖਦਾ ਹੈ ਕਿ ਕੂਕਿਆਂ ਦਾ ਇਹ ਜਿਹੜਾ ਫਿਰਕਾ ਹੈ, ਇਹ ਅਸਲ ਮਜ਼ਹਬ ਸਿੱਖਾਂ ਦਾ ਹੈ, ਉਸ ਤੋਂ ਬਿਲਕੁਲ ਕੋਈ ਵੱਖਰਾ ਨਹੀਂ। ਜੋ ਗੁਰੂ ਨਾਨਕ ਦੇਵ ਜਾਂ ਗੁਰੂ ਗੋਬਿੰਦ ਸਿੰਘ ਜੀ ਦੀ ਸਿੱਖਿਆ ਸੀ, guru ram singh ਦੀਆਂ ਆਪਣੇ ਸਿੱਖਾਂ ਪ੍ਰਤੀ ਸਿੱਖਿਆਵਾਂ, ਉਹਨਾਂ ਸਿੱਖਿਆ ਦੀ ਰੋਸ਼ਨੀ ਵਿੱਚ ਹੀ ਨੇ, ਉਹਨਾਂ ਤੋਂ ਕੋਈ ਇਹ ਅਲੱਗਾ ਸਿੱਖਿਆ ਨਹੀਂ।
ਤਾਂ ਅਨੰਦਪੁਰ Sahib ਦੇ ਉਹਨਾਂ ਨੇ ਕੁਝ ਪੁਜਾਰੀਆਂ ਨੇ ਆਪ ਜੀ ਦਾ ਵਿਰੋਧ ਕੀਤਾ। ਕੁਝ ਥਾਵਾਂ ਤੇ ਆਪ ਜੀ ਨੂੰ ਆਦਰ ਮਾਣ ਦੇਣ ਦਾ ਜ਼ਿਕਰ ਵੀ ਮਿਲਦਾ ਹੈ। ਔਰ ਜਦੋਂ ਆਪ ਜੀ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਲੈ ਕੇ ਗਏ ਤਾਂ ਉਹਨਾਂ ਪੁਜਾਰੀਆਂ ਨੇ ਵਰਤਾਉਣ ਜਾਂ ਆਪ ਦੀ ਅਰਦਾਸ ਕਰਨ ਤੋਂ ਮਨਾ ਕੀਤਾ, ਤਾਂ ਆਪ ਨੇ ਬ੍ਰਹਮਾ ਸਿੰਘ ਨੂੰ ਹੁਕਮ ਕੀਤਾ, ਸੂਬਾ ਜੀ ਨੂੰ, ਕਿ ਬ੍ਰਹਮਾ ਸਿੰਘ ਅਰਦਾਸ ਕਰ, ਆਪਾਂ ਨੂੰ ਕਿਹੜਾ ਅਰਦਾਸ ਕਰਨੀ ਨਹੀਂ ਆਉਂਦੀ। ਔਰ ਅਰਦਾਸ ਕਰਕੇ ਉਹ ਸਾਰਾ ਪ੍ਰਸ਼ਾਦ ਉੱਥੇ ਸੰਗਤ ਵਿੱਚ ਵਰਤਾ ਦਿੱਤਾ ਗਿਆ। ਹੁਣ ਜਿਹੜੀਆਂ ਰਿਪੋਰਟਾਂ ਥੱਲਿਓਂ ਗਈਆਂ ਸੀ, ਵੱਡੇ ਅਧਿਕਾਰੀਆਂ ਨੇ ਫਿਰ ਸਤਿਗੁਰੂ ਜੀ ਦੇ ਪਾਸ ਆ ਕੇ ਪੁੱਛਿਆ ਵੀ ਆਪ ਕੋਲ ਹਥਿਆਰ ਕਿੰਨੇ ਕੁ ਨੇ, ਸੁਣਿਆ ਕਿ ਤੁਸੀਂ ਤੋਪਾਂ ਬੰਦੂਕਾਂ ਵੀ ਰੱਖ ਰਹੇ ਹੋ ਔਰ ਤੁਹਾਡਾ ਵੱਡਾ ਤਾਮ ਝਾਮ। ਆਪ ਜੀ ਨੇ ਮਾਲਾ ਵੱਲ ਇਸ਼ਾਰਾ ਕਰਕੇ ਕਿਹਾ ਕਿ ਸਭ ਤੋਂ ਵੱਡੀ ਤੋਪ ਸਾਡੀ ਇਹ ਅਠੋਤਰੀ ਮਾਲਾ ਹੈ ਔਰ ਇਹਦਾ ਨਿਸ਼ਾਨਾ ਉੱਕਦਾ ਨਹੀਂ, ਇਹ ਜਿੱਥੋਂ ਤੱਕ ਪਹੁੰਚ ਜਾਂਦਾ ਹੈ ਉੱਥੇ ਕਿਸੇ ਤੋਪ ਜਾਂ ਬੰਦੂਕ ਦਾ ਨਿਸ਼ਾਨਾ ਨਹੀਂ ਅੱਪੜ ਸਕਦਾ। ਇਸ ਤਰ੍ਹਾਂ ਆਪ ਜੀ ਨੇ ਉੱਥੇ ਅਨੰਦਪੁਰ Sahib ਵਿੱਚ ਦਰਸ਼ਨ ਮੇਲੇ ਕੀਤੇ, ਸੰਗਤਾਂ ਨੇ ਦਰਸ਼ਨ ਕੀਤੇ ਔਰ ਬਹੁਤ ਸਾਰੇ ਜਿਹੜੇ ਸੋਢੀ ਨੇ, ਕੁਰਾਲੀ ਦੇ ਸੋਢੀ, ਉਹ Namdhari ਸਜੇ। ਉਹਨਾਂ ਦੇ ਨਾਂ, ਇੱਕ ਦਾ ਨਾਂ ਸ਼ਾਇਦ ਹੀਰਾ ਸਿੰਘ ਹੈ, ਉਹਦਾ ਪੁੱਤਰ ਦੇਵਾ ਸਿੰਘ ਹੈ। ਇਸੇ ਤਰ੍ਹਾਂ ਹੋਰ ਕਈਆਂ ਦਾ ਸਰਕਾਰੀ ਰਿਕਾਰਡ ਵਿੱਚ ਜ਼ਿਕਰ ਆਉਂਦਾ ਹੈ ਕਿ Namdhari ਸਿੰਘਾਂ ਦੀ ਗਿਣਤੀ ਸਤਿਗੁਰੂ ਜੀ ਦੇ ਇੱਥੇ ਕੋਈ 2000 ਦੇ ਕਰੀਬ ਨਵੇਂ Namdhari ਸਿੰਘ ਜਿਹੜੇ ਨੇ ਉਹ ਇਹਨਾਂ ਦਿਨਾਂ ਵਿੱਚ ਸਜਦੇ ਨੇ। ਔਰ ਸਤਿਗੁਰੂ ਜੀ ਦਾ ਉਹ ਜਲਾਓ ਵੇਖ ਕੇ ਤੇ ਠਾਠ ਬਾਠ ਵੇਖ ਕੇ ਉਹ ਵੱਡੇ ਅਧਿਕਾਰੀ ਸਾਰੇ ਬਹੁਤ ਪ੍ਰਭਾਵਿਤ ਹੁੰਦੇ ਨੇ। ਔਰ ਇੱਥੋਂ ਤੱਕ ਕਿ ਡਿਪਟੀ ਕਮਿਸ਼ਨਰ ਦੀ ਮੇਮ ਸਤਿਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਆਗਿਆ ਲੈ ਕੇ ਆਪ ਜੀ ਦੇ ਤੰਬੂ ਵਿੱਚ ਆਉਂਦੀ ਏ, ਨਾਲ ਡਿਪਟੀ ਕਮਿਸ਼ਨਰ ਨੂੰ ਲੈ ਕੇ, ਔਰ ਉਹ 25 ਮੋਹਰਾਂ ਭੇਟਾ ਕਰਦੀ ਏ ਸਤਿਗੁਰੂ ਜੀ ਅੱਗੇ। ਸਤਿਗੁਰੂ ਜੀ ਉਹਦੀ ਭੇਟਾ ਤੇ ਪ੍ਰਵਾਨ ਨਹੀਂ ਕਰਦੇ ਤੇ ਵੈਸੇ ਬਚਨ ਬਲਾਸ ਉਹਨਾਂ ਨਾਲ। ਫਿਰ ਉਹ ਪਰਕਿੰਸ ਕਹਿੰਦਾ ਵੀ ਜੇ ਬਾਬਾ Sahib ਸਰਕਾਰ ਨੂੰ ਕਦੇ ਜ਼ਰੂਰਤ ਪਵੇ ਤਾਂ ਕੀ ਤੁਸੀਂ ਆਪਣੀ ਸੈਨਾ ਸਾਨੂੰ ਦੇ ਸਕਦੇ ਹੋ? ਸਤਿਗੁਰੂ ਜੀ ਦਾ ਜਵਾਬ ਹੈ ਕਿ ਇਹ ਸੈਨਾ ਨਹੀਂ, ਇਹ ਤੇ ਸਾਰੇ ਭਜਨ ਬਾਣੀ ਕਰਨ ਵਾਲੇ ਸਿੰਘ ਹਨ ਔਰ ਇਹ ਕੋਈ ਤਨਖਾਹਦਾਰ ਨਹੀਂ ਸਾਡੇ, ਜਿਹੜੇ ਮੈਂ ਇਹ ਆਖਾਂ ਕਿ ਇਹ ਤੁਹਾਡੇ ਵੱਲੋਂ ਲੜਨਗੇ ਜਾਂ ਤੁਹਾਡੀ ਕਿਸੇ ਮੁਹਿੰਮ 'ਚ ਕੰਮ ਆਉਣਗੇ। ਇਹ ਤੇ ਗੁਰੂ ਕੀਆਂ ਫੌਜਾਂ ਇਸ ਕਿਸਮ ਦੀਆਂ ਹੀ ਰੰਗਲੀਆਂ ਫੌਜਾਂ ਨੇ। ਇਸ ਤਰ੍ਹਾਂ ਉੱਥੇ 2 ਦਿਨ 3 ਦਿਨ ਰਹਿਣ ਤੋਂ ਬਾਅਦ ਸਤਿਗੁਰੂ ਜੀ ਫੇਰ ਹੌਲੀ ਹੌਲੀ ਸੰਗਤ ਨੂੰ ਦਰਸ਼ਨ ਮੇਲੇ ਦਿੰਦੇ ਵਾਪਸ sri Bhaini Sahib ਆ ਜਾਂਦੇ ਨੇ। ਔਰ ਦੀਵਾਲੀ ਦੇ ਪੁਰਬ ਤੇ ਸਤਿਗੁਰੂ ਜੀ ਅੰਮ੍ਰਿਤਸਰ ਜਾਂਦੇ ਨੇ। ਜਦੋਂ ਆਪ ਜੀ ਪਹਿਲੇ ਦਿਨ ਜਾਂਦੇ ਨੇ ਤਾਂ ਘੜਿਆਲੀਆਂ ਦੇ ਤਲਾਅ ਦੇ ਉੱਤੇ ਡੇਰਾ ਲੱਗਦਾ।
ਉੱਥੇ ਫੇਰ ਡਿਪਟੀ ਕਮਿਸ਼ਨਰ, ਪੁਲਿਸ ਕਪਤਾਨ ਆਪ ਜੀ ਤੋਂ ਪ੍ਰੋਗਰਾਮ ਪੁੱਛਦੇ ਨੇ ਕਿ ਹਰਿਮੰਦਰ Sahib ਵਿੱਚ ਕਦੋਂ ਜਾਣਾ ਹੈ। ਤੇ ਜਦੋਂ ਆਪ ਜੀ ਹਰਿਮੰਦਰ Sahib ਜਾਓ, ਸੀਮਤ ਸੰਖਿਆ 'ਚ ਸੰਗਤ ਆਪ ਦੇ ਨਾਲ ਹੋਵੇ। ਉੱਥੇ ਲਿਖਤ ਤਾਂ 50 ਦੀ ਮਿਲਦੀ ਏ, ਪਰ ਜਦੋਂ ਸਤਿਗੁਰੂ ਜੀ ਹਰਿਮੰਦਰ Sahib ਵਿੱਚ ਜਾਂਦੇ ਨੇ ਤਾਂ 300 ਦੇ ਕਰੀਬ ਸਿੰਘ, ਸਰਕਾਰੀ ਰਿਕਾਰਡ ਵਿੱਚ ਇਹ ਦਰਜ ਹੈ ਕਿ 10 ਤੋਂ 12 ਹਜ਼ਾਰ satguru ram singh ਦੀ ਹਾਜ਼ਰੀ ਵਿੱਚ ਸਿੱਖ ਨੇ ਔਰ 3 ਤੋਂ 3500 ਤੱਕ, 3500 ਤੱਕ ਵੱਖੋ ਵੱਖਰੇ ਬੁੰਗਿਆਂ 'ਚ namdhari sangat ਠਹਿਰੀ ਏ। ਇੱਕ ਸਮਦੂ ਦਾ ਤਲਾਅ ਸੀ ਜਿਹਦੇ ਉੱਤੇ ਉਤਾਰਾ ਕੀਤਾ ਅਗਲੇ ਦਿਨ। ਸਮਦੂ ਕਸ਼ਮੀਰੀ ਮੁਸਲਮਾਨ ਸੀ। ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਗੁਲਮੋਹਰ ਦੇ ਨਾਲ ਸ਼ਾਦੀ ਕੀਤੀ ਤਾਂ ਸਮਦੂ ਉਸ ਸ਼ਾਦੀ ਦੇ ਵਿੱਚ ਮਹਾਰਾਜ ਦਾ ਮੁਸਾਹਿਬ ਬਣਿਆ ਸੀ। ਕੋਈ ਇਸਲਾਮ ਦੀ ਇਹ ਰਸਮ ਹੁੰਦੀ ਏ, ਉਹਦਾ ਉਹ ਤਲਾਅ ਸੀ, ਉੱਥੇ ਸਤਿਗੁਰੂ ਜੀ ਰੁਕੇ। ਤਾਂ ਅਕਾਲ ਤਖਤ ਦੇ ਪੁਜਾਰੀਆਂ ਨੇ ਆਪ ਜੀ ਦੀ ਅਰਦਾਸ ਨਹੀਂ ਕੀਤੀ। ਇਹ ਕਿਹਾ ਕਿ ਪੁੱਛਿਆ ਵੀ ਸਾਡੀ ਕੁਰਹਿਤ ਦੱਸੋ ਕਿਹੜੀ ਏ। ਉਹਨਾਂ ਨੇ ਕਿਹਾ ਜੀ ਤੁਸੀਂ ਜਦੋਂ ਤੁਹਾਡੇ ਸਿੱਖ ਦੀਵਾਨ ਵਿੱਚ ਆਉਂਦੇ ਨੇ ਤਾਂ ਉਹਨਾਂ ਦੀ ਦਸਤਾਰ ਉਤਰ ਜਾਂਦੀ ਏ। ਤਾਂ ਸਤਿਗੁਰੂ ਜੀ ਦਾ ਜਵਾਬ ਸੀ, ਭਾਈ ਧਿਆਨ ਸਿੰਘ ਕਾਦਰਾਬਾਦੀ ਲਿਖਦੇ ਨੇ, ਪਿਆਰਾ ਸੀਸ ਵਾ ਜਾਨ ਨਾ ਜਾ ਕੋ, ਸ਼ਰ੍ਹਾ ਕਾਮ ਕਿਆ ਆਵੇ ਤਾ ਕੋ, ਕਿ ਇਹ ਸਿੰਘ ਸ਼ਬਦ ਦੀ ਮਸਤੀ ਵਿੱਚ ਗੁਰੂ ਨਾਨਕ ਕੀ ਅੰਮ੍ਰਿਤ ਬਾਣੀ, ਬਾਣੀ ਲੂੰ ਲੂੰ ਹੀ ਸਭ ਧਾਣੀ। ਇਹ ਉਹ ਬਾਣੀ ਹੈ ਜਿਹੜੀ ਸਿੱਖਾਂ ਦੇ ਲੂੰ ਲੂੰ 'ਚ ਧਸ ਜਾਂਦੀ ਏ ਔਰ ਉਸ ਤੋਂ ਬਾਅਦ ਇਹ ਅੱਗ 'ਚ ਡਿੱਗ ਸਕਦੇ ਨੇ, ਇਹ ਖੂਹ 'ਚ ਛਾਲ ਮਾਰ ਸਕਦੇ ਨੇ, ਕੋਠੇ ਤੋਂ ਦੂਜੇ ਕੋਠੇ ਤੇ ਛਾਲ ਮਾਰ ਸਕਦੇ ਨੇ, ਤੇ ਇਹਨਾਂ ਦੇ ਉੱਤੇ ਮੈਂ ਕਿਹੜੀ ਮਰਿਆਦਾ ਲਾ ਸਕਦਾ? ਇਹ ਤਾਂ ਸ਼ਬਦ ਦੀ ਮਸਤੀ 'ਚ ਵੇ। ਗਿਆਨੀ ਗਿਆਨ ਸਿੰਘ ਜੀ ਲਿਖਦੇ ਨੇ, ਸ਼ਬਦ ਕੀ ਮਸਤੀ ਮੈਂ ਹਾਲ ਤੇ ਬਿਹਾਲ ਹੋਤ, ਸਿਰ ਤੇ ਉਤਰ ਜਾਤ ਦਸਤਾਰ ਤਾਨ ਹੈ। ਫਿਰ ਉਹ ਦੂਜੀ ਗੱਲ ਪੁਜਾਰੀ ਉੱਥੇ ਇਹ ਕਹਿੰਦੇ ਨੇ ਕਿ ਤੁਸੀਂ ਬੇਦ ਰੀਤੀ ਦੇ ਵਿਆਹ ਛੱਡ ਦਿੱਤੇ ਨੇ, ਕਿ ਜਿਹੜੀਆਂ ਪਹਿਲੀਆਂ ਪੰਡਤਾਊ ਕਿਸਮ ਦੀਆਂ ਸ਼ਾਦੀਆਂ ਪੰਡਤਾਂ ਦੇ ਮੁਤਾਬਕ ਹੁੰਦੀਆਂ ਸੀ, ਤੁਸੀਂ ਉਹ ਨਹੀਂ ਕਰਦੇ। ਤਾਂ ਸਤਿਗੁਰੂ ਜੀ ਨੇ ਕਿਹਾ ਵੀ ਫਿਰ ਤੁਸੀਂ ਬਾਣੀ ਨੂੰ, ਸਤਿਗੁਰਾਂ ਦੀ ਬਾਣੀ ਨੂੰ ਜਿਹਦੇ ਅਸੀਂ ਲਾਵਾਂ ਪੜ੍ਹਦੇ ਹਾਂ, ਉਹਨਾਂ ਨੂੰ ਕਾਗਜ਼ ਤੇ ਸਿਆਹੀ ਜਾਣਦੇ ਹੋ ਨਾ, ਗੁਰੂ ਤਾਂ ਨਹੀਂ ਮੰਨਦੇ ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ। ਅਸੀਂ ਤਾਂ ਸਤਿਗੁਰਾਂ ਦੀ ਬਾਣੀ ਦੇ ਨਾਲ ਆਨੰਦ ਕਾਰਜ ਜਿਹੜੇ ਉਹ ਕਰਨੇ ਸ਼ੁਰੂ ਕੀਤੇ ਨੇ। ਫਿਰ ਉਹ ਕਹਿਣ ਲੱਗੇ, ਨਹੀਂ ਜੀ, ਤੁਹਾਨੂੰ ਤਨਖਾਹ ਲੱਗੇਗੀ। ਤਾਂ ਸਤਿਗੁਰੂ ਜੀ ਦਾ ਜਵਾਬ ਸੀ ਵੀ ਮੈਂ ਗਲਤ ਕੰਮ ਅਸਾਂ ਕਿਹੜੇ ਕੀਤੇ ਨੇ?
ਉਹਨਾਂ ਕਿਹਾ, ਪਹਿਲਾਂ ਤਾਂ ਮੈਂ ਚੋਰੀ ਯਾਰੀ ਛਡਾਈ, ਵਿਕਰਮ ਛਡਾਏ, ਨਸ਼ੇ ਛਡਾਏ, ਮਾਸ ਸ਼ਰਾਬ ਛਡਾਇਆ, ਤੇ ਇਹ ਜੇ ਇਹ ਚੀਜ਼ਾਂ ਤਨਖਾਹ ਲਾਉਣ ਵਾਲੀਆਂ ਨੇ ਔਰ ਤੁਹਾਡੇ 'ਚ ਕੋਈ ਹੈ ਜਿਹੜਾ ਇਹਨਾਂ ਚੀਜ਼ਾਂ ਤੋਂ ਮੁਕਤ ਹੋਵੇ? ਤਾਂ ਉਹਨਾਂ ਦਾ ਜਵਾਬ ਸੀ ਕਿ ਉਹ ਜਿਹੜਾ ਸਾਡੇ ਵਿੱਚ ਇਹਨਾਂ ਚੀਜ਼ਾਂ ਤੋਂ ਮੁਕਤ ਹੈ, ਉਹ ਅੱਜ ਕਿਤੇ ਗਿਆ ਹੈ, ਪਰਸੋਂ ਆਵੇਗਾ, ਫਿਰ ਉਹ ਆ ਕੇ ਤੁਹਾਨੂੰ ਤਨਖਾਹ ਲਵਾਏਗਾ। ਤਾਂ ਸਤਿਗੁਰੂ ਜੀ ਦਾ ਜਵਾਬ ਸੀ, ਕਾਮ ਨਾ ਦੇ ਮਾਂਗੀ ਤਲਵਾਰ, ਕਿ ਬਗਾਨੀ ਤੇ ਮੰਗੀ ਤਲਵਾਰ ਨਾਲ ਜੰਗ ਨਹੀਂ ਫਤਿਹ ਕੀਤੇ ਜਾਂਦੇ, ਜਿਸ ਤਰ੍ਹਾਂ ਭਾਈ ਕਾਦਰਾਬਾਦੀ ਜੀ ਨੇ ਲਿਖਿਆ। ਔਰ ਉਹ ਆਪ ਜੀ ਨੇ ਫਿਰ ਆਪਣੇ Namdhari ਮਰਿਆਦਾ ਦੀ ਸਰਵ ਉੱਚਤਾ ਸਿੱਧ ਕੀਤੀ। ਹਰਮੰਦਰ Sahib ਦੇ ਪੁਜਾਰੀਆਂ ਨੇ ਅਰਦਾਸ ਕਰ ਦਿੱਤੀ ਉੱਥੇ, ਔਰ ਆਪ ਜੀ ਨੂੰ ਕੁਝ ਦੁਸ਼ਾਲੇ, ਸ਼ਾਲ, 25 ਦਮੜੇ ਇਹ ਵੀ ਉਹਨਾਂ ਨੇ ਭੇਟਾ ਕੀਤੇ ਨਾ, 10 ਗੋਟੇ ਮਿਸ਼ਰੀ ਦੇ। ਸਤਿਗੁਰੂ ਜੀ ਨੇ ਮਿਸ਼ਰੀ ਦੇ ਗੋਟੇ ਰੱਖ ਕੇ ਬਾਕੀ ਕਿਹਾ ਕਿ ਇਸ ਦਰਬਾਰ ਤੇ ਸਾਡਾ ਸਿਰ ਝੁਕਦਾ ਹੈ, ਇੱਥੇ ਸਾਨੂੰ ਦੇਣਾ ਫਰਜ਼ ਹੈ ਸਾਡਾ, ਇੱਥੋਂ ਕੁਝ ਵੀ ਲੈਣਾ ਸਾਡਾ ਫਰਜ਼ ਨਹੀਂ। ਉਹ ਹਰਮੰਦਰ Sahib ਦੇ ਪੁਜਾਰੀਆਂ ਨਾਲ ਆਪ ਦੀ ਵਾਰਤਾਲਾਪ ਬਹੁਤ ਅੱਛੇ ਠੀਕ ਮਾਹੌਲ ਦੇ ਵਿੱਚ ਹੋਈ। ਇਹ ਇੱਥੇ ਜਦੋਂ ਸਤਿਗੁਰੂ ਜੀ ਨੇ, ਤਾਂ ਉਦੋਂ ਹੀ ਕਾਦਰਾਬਾਦੀ ਜੀ ਲਿਖਦੇ ਨੇ ਕਿ ਡਿਪਟੀ ਦੀਨਾਨਾਥ ਸੁੱਤ ਬੂਟਾ ਸਿੰਘ ਲੈ ਸੰਗ, ਬੂਟਾ ਸਿੰਘ ਦੀਵਾਨ ਜੋ ਲਵਪੁਰ ਛਾਪੇ ਰੰਗ। ਦੀਵਾਨ ਬੂਟਾ ਸਿੰਘ ਜਿਹੜੇ ਲਾਹੌਰ ਦੇ ਛਾਪੇਖਾਨੇ ਵਾਲੇ ਨੇ, ਉਹਨਾਂ ਨੇ ਡਿਪਟੀ ਦੀਨਾਨਾਥ ਦੇ ਇੱਕ ਪੁੱਤਰ ਨੂੰ ਨਾਲ ਲੈ ਕੇ ਸਤਿਗੁਰੂ ਜੀ ਦਾ ਦਰਸ਼ਨ ਕਰਨ ਉਹ ਆਏ ਨੇ। ਇੱਕ ਕਸ਼ਮੀਰੀ ਮੁਸਲਮਾਨ ਵੀ ਉਹਨਾਂ ਦੇ ਨਾਲ ਹੈ। ਇਹ ਜਿਹੜਾ ਡਿਪਟੀ ਦੀਨਾਨਾਥ ਹੈ, ਇਹ ਉਹ ਹੈ ਜਦੋਂ ਲਾਹੌਰ ਤੇ ਅੰਗਰੇਜ਼ਾਂ ਨੇ ਕਬਜ਼ਾ ਕੀਤਾ, 29 ਮਾਰਚ ਨੂੰ ਆਖਰੀ ਦਰਬਾਰ ਸਜਿਆ, ਤਾਂ ਉਹਦੇ 'ਚ ਦੀਨਾਨਾਥ ਨੇ ਇਹ ਗੱਲ ਕਹੀ ਸੀ, ਉਹ ਸਿੱਖਾਂ ਦੀ ਕੌਂਸਲ ਦਾ ਮੈਂਬਰ ਸੀ, ਕਿ ਸਰਕਾਰ ਜਿਸ ਤਰ੍ਹਾਂ ਨਪੋਲੀਅਨ ਨੂੰ ਜਿੱਤਣ ਤੋਂ ਬਾਅਦ ਇੰਗਲੈਂਡ ਵਾਲਿਆਂ ਨੇ ਫਰਾਖ ਦਿਲੀ ਵਿਖਾਉਂਦਿਆਂ ਇੰਗਲੈਂਡ ਨਪੋਲੀਅਨ ਦੇ ਵਾਰਸਾਂ ਦੇ ਹਵਾਲੇ ਕਰ ਦਿੱਤੀ ਸੀ ਫਰਾਂਸ, ਇਸੇ ਤਰ੍ਹਾਂ ਹੀ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਵਾਰਸ ਦੇ ਹਵਾਲੇ ਕਰ ਦਿੱਤੀ ਜਾਏ। ਤਾਂ ਜਿਹੜਾ ਉੱਥੇ ਰੈਜੀਡੈਂਟ ਸੀ ਉਹਨੇ ਕਿਹਾ, ਚੁੱਪ ਹੋ ਜਾਓ ਵਰਨਾ ਹੁਣੇ ਕਾਲੇ ਪਾਣੀ ਭੇਜ ਦਿੱਤੇ ਜਾਓਗੇ। ਦੀਨਾਨਾਥ ਦੇ ਦੋ ਪੁੱਤਰ ਸਨ, ਇੱਕ ਦਾ ਨਾਂ ਅਮਰਨਾਥ ਸੀ। ਅਮਰਨਾਥ ਨੇ ਮਹਾਰਾਜਾ ਰਣਜੀਤ ਸਿੰਘ ਦਾ ਇਤਿਹਾਸ ਲਿਖਿਆ ਸੀ, ਜਿਹੜਾ ਸ਼ਾਇਦ ਉਹ ਫਾਰਸੀ 'ਚ ਗ੍ਰੰਥ ਸੀ, ਉਹਦਾ ਪੰਜਾਬੀ ਅਨੁਵਾਦ ਵੀ ਪੰਜਾਬੀ ਯੂਨੀਵਰਸਿਟੀ ਨੇ ਛਾਪਿਆ। ਇਹ ਦੂਜਾ ਪੁੱਤਰ ਨਿਰੰਜਣ ਨਾਥ ਸੀ। ਨਿਰੰਜਣ ਨਾਥ ਤੇ ਦੀਵਾਨ ਬੂਟਾ ਸਿੰਘ। ਬੂਟਾ ਸਿੰਘ ਮਹਾਰਾਣੀ ਜਿੰਦ ਕੌਰ ਦਾ ਦੀਵਾਨ ਸੀ। ਇਹਨੂੰ 7 ਸਾਲ ਇਲਾਹਾਬਾਦ ਕਿਲ੍ਹੇ ਵਿੱਚ ਕੈਦ ਕਰਕੇ ਰੱਖਿਆ ਗਿਆ ਸੀ ਪੰਜਾਬ ਤੇ ਕਬਜ਼ਾ ਕਰਨ ਤੋਂ ਬਾਅਦ। ਔਰ ਹੁਣ ਇਹ ਰਿਹਾ ਹੋ ਕੇ ਆਇਆ ਤਾਂ ਅੰਮ੍ਰਿਤਸਰ ਦੀ ਇਸ ਦੀਵਾਲੀ ਤੇ ਸਤਿਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਇਹ ਵੀ ਆਇਆ। ਇੱਕ ਬਖਸ਼ੀਸ਼ ਸਿੰਘ ਸੰਧਾਂ ਵਾਲੀਆ ਆਇਆ ਔਰ ਉਹਦੇ ਨਾਲ ਉਹਦਾ ਭਾਈ ਠਾਕਰ ਸਿੰਘ ਸੰਧਾਂ ਵਾਲੀਆ ਵੀ ਆਇਆ। ਇਹ ਠਾਕਰ ਸਿੰਘ ਉਹ ਸੀ ਜਿਨੇ ਮਹਾਰਾਜਾ ਦਲੀਪ ਸਿੰਘ ਨੂੰ ਇੰਗਲੈਂਡ ਵਿੱਚ ਜਾ ਕੇ ਇਹ ਦੱਸਿਆ ਸੀ ਕਿ ਪੰਜਾਬ ਵਿੱਚ ਇਸ ਵੇਲੇ Namdhari ਸਿੰਘ satguru ram singh ਦੇ ਹੁਕਮ ਤੇ ਗੁਰੂ ਹਰੀ ਸਿੰਘ ਦੀ ਤਾਬਿਆ ਵਿੱਚ ਨੇ, ਜੇ ਤੂੰ ਪੰਜਾਬ 'ਚ ਆਵੇਂ ਤਾਂ ਉਹ ਤੁਹਾਡੀ ਮਦਦ ਕਰ ਸਕਦੇ ਨੇ ਦੁਬਾਰਾ ਉੱਥੋਂ, ਜੇ ਜਿਸ ਤਰ੍ਹਾਂ ਉਹ ਰੂਸ ਦੀ ਫੌਜ ਲੈ ਕੇ ਪੰਜਾਬ ਤੇ ਆਉਣਾ ਚਾਹੁੰਦਾ ਸੀ ਅੰਗਰੇਜ਼ਾਂ ਦਾ ਮੁਕਾਬਲਾ ਕਰਨ ਵਾਸਤੇ। ਇਹ ਬਖਸ਼ੀਸ਼ ਸਿੰਘ ਸੰਧਾਂ ਵਾਲੀਆ, ਭਾਈ ਬਾਹੋਵਾਲ ਜੀ ਲਿਖਦੇ ਨੇ ਕਿ ਜਦੋਂ ਪੁਜਾਰੀਆਂ ਨੇ ਸਤਿਗੁਰੂ ਜੀ ਨਾਲ ਇਸ ਤਰ੍ਹਾਂ ਦੇ ਬਚਨ ਕੀਤੇ ਤਾਂ ਤਨਖਾਹ ਲਾਉਣ ਬਾਰੇ, ਤਾਂ ਉਹਨੇ ਆਖਿਆ, ਭਾਈ ਇਹ ਅੰਮ੍ਰਿਤ ਵੇਲੇ ਵੱਡੇ ਤੜਕੇ ਉੱਠ ਕੇ ਇਸ਼ਨਾਨ ਕਰਦੇ ਨੇ, ਬਾਣੀਆਂ ਪੜ੍ਹਦੇ ਨੇ, ਸਿਮਰਨ ਕਰਦੇ ਨੇ, ਕੋਈ ਕੁਕਰਮ ਨਹੀਂ ਇਹਨਾਂ ਦੀ ਸੰਗਤ ਵਿੱਚ, ਕੋਈ ਐਬ ਨਹੀਂ। ਔਰ ਮੈਂ ਜਿਹੜਾ ਕੁੱਠਾ ਵੀ ਵਰਤ ਲੈਣਾ ਔਰ ਹੋਰ ਵੀ ਮੈਂ ਕਛਹਿਰੇ ਦਾ ਵੀ ਜਤੀ ਨਹੀਂ, ਤੇ ਤੁਸੀਂ ਮੇਰਾ ਤਾਂ ਅਦਬ ਕਰਦੇ ਹੋ। ਔਰ ਉਹ ਆਨਰੇਰੀ ਮੈਜਿਸਟ੍ਰੇਟ ਵੀ ਸੀ ਸ਼ਮਸ਼ੇਰ ਸਿੰਘ ਸੰਧਾਂ ਵਾਲੀਆ, ਤੇ ਇਹਨਾਂ ਨੂੰ ਜਿਹੜੇ ਗੁਰੂ ਕੇ ਸੱਚੇ ਸਿੱਖ ਨੇ, ਜੇ ਤੁਸੀਂ ਇਸ ਤਰ੍ਹਾਂ ਦਾ ਰਵੱਈਆ ਇਹਨਾਂ ਪ੍ਰਤੀ ਰੱਖਿਆ। ਪਰ ਇਹ ਹਾਲਾਤ ਨੇ ਉਹ ਬਖਸ਼ੀਸ਼ ਸਿੰਘ ਜਿਹੜਾ ਉਸ ਵੇਲੇ ਸਤਿਗੁਰੂ ਜੀ ਦੀ ਬਹੁਤ ਪ੍ਰਸ਼ੰਸਾ ਕਰ ਰਿਹਾ, ਜਦੋਂ 1872 'ਚ ਮਲੇਰਕੋਟਲੇ ਦਾ ਸਾਕਾ ਵਾਪਰਦਾ ਹੈ ਤੇ ਇਸ ਤੋਂ ਬਾਅਦ ਅੰਮ੍ਰਿਤਸਰ ਵਿੱਚ ਜਿਹੜਾ ਮਾਰਚ 1872 'ਚ ਪਹਿਲਾ ਦਰਬਾਰ ਹੁੰਦਾ, ਜਿਹਦੇ 'ਚ ਉਹ ਅੰਗਰੇਜ਼ ਅਧਿਕਾਰੀਆਂ ਨੂੰ, ਗਵਰਨਰ ਨੂੰ ਇਸ ਗੱਲ ਲਈ ਵਧਾਈ ਦਿੰਦੇ ਨੇ ਕਿ ਤੁਸੀਂ ਬਹੁਤ ਚੰਗਾ ਕੀਤਾ ਜਿਹੜਾ ਕੂਕਿਆਂ ਦਾ ਇਸ ਫਿਰਕੇ ਨੂੰ ਇੰਨੀ ਸਖਤੀ ਦੇ ਨਾਲ ਇਸ ਵੇਲੇ ਦਬਾ ਕੇ ਇਹਨਾਂ ਦੇ ਆਗੂਆਂ ਨੂੰ ਬਾਹਰ ਜਲਾਵਤਨ ਕਰ ਦਿੱਤਾ। ਤਾਂ ਉਸ ਮੈਮੋਰੰਡਮ ਦੇ ਉੱਤੇ ਉਸ ਬਖਸ਼ੀਸ਼ ਸਿੰਘ ਦੇ ਵੀ ਦਸਤਖਤ ਨੇ। ਉਹ ਠਾਕਰ ਸਿੰਘ ਜ਼ਰੂਰ ਅਖੀਰ ਤੱਕ ਅੰਗਰੇਜ਼ਾਂ ਦਾ ਵਿਰੋਧੀ ਬਣਿਆ ਰਿਹਾ। ਸੋ ਸਤਿਗੁਰੂ ਜੀ ਅੰਮ੍ਰਿਤਸਰ ਦੀ ਉਸ ਦੀਵਾਲੀ ਦੇ ਵਿੱਚ Namdhari sangat ਦਾ ਪ੍ਰਚਾਰ ਜਿਸ ਤਰ੍ਹਾਂ ਹੋਇਆ, ਵੱਡੀ ਗਿਣਤੀ ਦੇ ਵਿੱਚ ਬਹੁਤ ਸਾਰੇ ਸਿੰਘ ਸਜਦੇ ਨੇ। ਔਰ ਇਹ ਉਹ ਦੀਵਾਲੀ ਹੈ ਅੰਮ੍ਰਿਤਸਰ ਦੀ ਜਿੱਥੇ ਇੰਨੀ ਭੀੜ ਹੈ ਕਿ ਜਦੋਂ ਸਤਿਗੁਰੂ ਜੀ ਬਾਹਰ ਜਾਂਦੇ ਨੇ ਛਰਲਾ ਛੱਡਣ ਵਾਸਤੇ ਵੀ, ਤਾਂ ਸੱਜੇ ਖੱਬੇ ਸਿੰਘ ਉਹਨਾਂ ਨੂੰ ਛੇਤੀ ਲੰਘਣ ਨਹੀਂ ਦਿੰਦੇ। ਤਾਂ ਆਪ ਜੀ ਉੱਥੇ ਕਹਿੰਦੇ ਨੇ ਕਿ ਅੱਜ ਤਾਂ ਤੁਸੀਂ ਇੰਨਾ ਮੇਰਾ ਨਿਉ ਕਰ ਰਹੇ ਹੋ, ਵਕਤ ਆਵੇਗਾ ਕਿ ਕਛਹਿਰੇ ਲਾਹ ਲਾਹ ਕੇ ਸੁੱਟੋਗੇ, ਤੁਸੀਂ ਮੇਰੇ ਨੇੜੇ ਨਹੀਂ ਲੱਗਣਾ। ਔਰ ਹੁਣ ਮੈਂ ਇਸ ਤਰ੍ਹਾਂ ਤੁਹਾਥੋਂ ਮਿੰਟ ਵੀ ਪਾਸੇ ਨਹੀਂ ਹੋ ਸਕਦਾ, ਸਮਾਂ ਆਵੇਗਾ ਕਿ ਦੂਰ ਜਾ ਬੈਠਾਂਗਾ। ਫਿਰ ਇਹ ਵੀ ਬਚਨ ਕੀਤਾ, ਅਬ ਰਾਮ ਸਿੰਘ ਸਸਤਾ ਹੈ, ਕਿਸੇ ਦਿਨ ਕੋ ਰਾਮ ਸਿੰਘ ਮਹਿੰਗਾ ਹੋ ਜਾਏਗਾ। ਵੀ ਹੁਣ ਤੇ ਤੁਸੀਂ ਜਿਹੜੇ ਮਰਜ਼ੀ ਆ ਜਾਓ, ਦਰਸ਼ਨ ਕਰਦੇ ਹੋ, ਪਰ ਕਦੇ ਤੁਹਾਨੂੰ ਇਹ ਦਰਸ਼ਨ ਹੋਣੇ ਨਹੀਂ। ਫਿਰ ਉੱਥੇ ਬਾਹੋਵਾਲ ਜੀ ਇਹ ਵੀ ਲਿਖਦੇ ਨੇ ਕਿ ਸੱਚੇ ਪਾਤਸ਼ਾਹ ਮੌਜ ਦੇ ਵਿੱਚ ਸੰਗਤ ਚੋਂ ਨਿਕਲ ਕੇ ਚੱਲ ਪਏ। ਇੱਕ ਅਰਾਈਆਂ ਦਾ ਸਿੰਘ ਸੀ, ਉਹਨੂੰ ਨਾਲ ਲੈ ਕੇ ਵੀ ਚੱਲ ਵੀ ਇੱਥੋਂ ਆਪਾਂ ਪਾਸੇ ਹੋ ਜਾਈਏ, ਨਿਕਲ ਚੱਲੀਏ ਇਹਨਾਂ ਤੋਂ। ਔਰ ਸੰਗਤ ਨੂੰ ਹੁਕਮ ਕੀਤਾ, ਜਿਹੜਾ ਮੇਰੇ ਪਿੱਛੇ ਆਵੇ ਉਹਦਾ ਮੂੰਹ ਕਾਲਾ ਹੋਵੇਗਾ। ਸੂਬਾ ਜਵਾਹਰ ਸਿੰਘ ਜੀ ਖੁਦ ਆਪਣਾ ਮੂੰਹ ਕਾਲਾ ਕਰਕੇ ਸੰਗਤ ਦੇ ਵਿੱਚੋਂ ਦੀ ਨਿਕਲ ਕੇ ਜਾ ਕੇ ਹੱਥ ਜੋੜੇ ਕਿ ਪਾਤਸ਼ਾਹ, ਤੁਹਾਡੇ ਬਿਨਾਂ ਇਹ ਫੁਲਵਾੜੀ ਕਿਸ ਕੰਮ, ਕਿਰਪਾ ਕਰੋ ਚੱਲੋ। ਤਾਂ ਹੁਕਮ ਕੀਤਾ, ਭਾਈ ਲੜਕੀਆਂ ਵੇਚਣ ਵਾਲੇ ਔਰ ਗਾਈਆਂ ਬੁੱਚੜਾਂ ਨੂੰ ਦੇਣ ਵਾਲੇ ਉਹ ਮੇਰੇ ਪੈਰੀਂ ਹੱਥ ਕਿਉਂ ਲਾਉਂਦੇ ਨੇ? ਤੁਸੀਂ ਇਹਨਾਂ ਨੂੰ ਰੋਕਦੇ ਨਹੀਂ। ਇਹ ਲੜਕੀਆਂ ਵੇਚਦੇ ਨੇ, ਮਾਰਦੇ ਨੇ, ਜੰਮਦੀਆਂ ਵੱਟੇ ਕਰਦੇ ਨੇ, ਇਹਨਾਂ ਨੂੰ ਰੋਕੋ, ਫਿਰ ਮੈਂ ਤੁਹਾਨੂੰ ਸੰਗਤ ਵਿੱਚ ਆਵਾਂਗਾ। ਤੇ ਹੋਰ ਵੀ ਨਾਲ ਦੋ ਸੂਬੇ ਰਲੇ, ਅਰਜ਼ ਕੀਤੀ, ਸੱਚੇ ਪਾਤਸ਼ਾਹ ਅਸੀਂ ਰੋਕਾਂਗੇ। ਫਿਰ ਆਪ ਜੀ ਵਾਪਸ ਸੰਗਤ ਵਿੱਚ ਆਏ। ਔਰ ਇਸ ਦੀਵਾਲੀ ਤੋਂ ਕੁਝ ਸਮਾਂ ਬਾਅਦ ਪੰਜਾਬ ਦਾ ਗਵਰਨਰ ਲੁਧਿਆਣੇ ਆਇਆ। ਸਤਿਗੁਰੂ ਜੀ ਨੂੰ ਉਹਨੇ ਅਰਜ਼ ਕੀਤੀ ਵੀ ਦਰਸ਼ਨ ਕਰਨਾ ਚਾਹੁੰਦਾ। ਆਪ ਜੀ ਘੋੜੀ ਤੇ ਸਵਾਰ ਹੋ ਕੇ ਗਏ ਔਰ ਉਹ ਆਖਣ ਲੱਗਾ, ਬਾਬਾ ਜੀ Sahib, ਉਹ ਕਾਲ ਦਾ ਸਮਾਂ ਸੀ, ਮੀਂਹ ਨਹੀਂ ਪੈ ਰਿਹਾ, ਕਿਰਪਾ ਕਰੋ ਮੀਂਹ ਪੈ ਜਾਏ। ਆਪ ਨੇ ਫਰਮਾਇਆ ਕਿ Sahib, ਬੁੱਚੜਖਾਨੇ ਬੰਦ ਕਰਾ ਦਿਓ ਔਰ ਲੜਕੀਆਂ ਜਿਹੜੇ ਵੇਚਦੇ ਨੇ, ਲੜਕੀਆਂ ਦਾ ਵਿਕਣਾ ਖਰੀਦਣਾ ਇਹ ਬੰਦ ਕਰਾ ਦਿਓ, ਤੇ ਅਸੀਂ ਅਕਾਲ ਪੁਰਖ ਨੂੰ ਆਖਾਂਗੇ, ਉਹ ਮੀਂਹ ਵੀ ਪਾ ਦੇਵੇਗਾ। ਉਹਨੇ ਆਪਣੀ ਮਜਬੂਰੀ ਪ੍ਰਗਟ ਕੀਤੀ। ਉਹ ਆਂਹਦਾ ਜੀ ਇਹ ਸਾਡੇ ਅਜੇ ਵੱਸ 'ਚ ਨਹੀਂ ਇਹ ਦੋਵੇਂ ਹੀ ਗੱਲਾਂ, ਲੜਕੀਆਂ ਦਾ ਰੋਕਣਾ ਵੀ ਤੇ ਬੁੱਚੜਖਾਨੇ ਬੰਦ ਕਰਾਉਣੇ। ਤਾਂ ਆਪ ਘੋੜੀ ਦੜਾ ਕੇ ਆਖਣ ਲੱਗੇ, ਫਿਰ ਮੌਜ ਲਓ, ਫਿਰ ਤੁਹਾਡੇ ਵੱਸ 'ਚ ਨਹੀਂ ਤੇ ਫਿਰ ਸਾਡਾ ਅਕਾਲ ਪੁਰਖ ਵੀ ਇਸ ਤੋਂ ਉਰਾਂ ਨਹੀਂ ਮੰਨ ਸਕਦਾ। ਸੋ ਸੱਚੇ ਪਾਤਸ਼ਾਹ ਇਸ ਤਰ੍ਹਾਂ ਦੇ ਕੌਤਕ ਕਰਦੇ ਹੋਏ, ਆਪਣੇ ਸਿੰਘਾਂ ਦਾ ਉਧਾਰ ਕਰਦੇ ਹੋਏ, ਲਗਾਤਾਰ Namdhari ਪੰਥ ਦਾ ਪ੍ਰਚਾਰ ਪ੍ਰਸਾਰ ਵਧਾਉਂਦੇ ਹੋਏ ਇਹ ਹੋਰ ਅਨੇਕਾਂ ਕੌਤਕ, ਪਰ ਇਹ 1867 ਦਾ ਸਾਲ, ਅਨੰਦਪੁਰ Sahib ਦਾ ਹੋਲਾ ਮਹੱਲਾ ਤੇ ਅੰਮ੍ਰਿਤਸਰ Sahib ਦੀ ਦੀਵਾਲੀ, ਇਹਦੇ ਨਾਲ ਲਗਾਤਾਰ Namdhari ਪੰਥ ਦਾ ਡੰਕਾ ਸਾਰੀ ਸ੍ਰਿਸ਼ਟੀ ਵਿੱਚ ਜਿਸ ਤਰ੍ਹਾਂ ਵੱਜਿਆ, ਉਹ ਸਾਡੇ ਇਤਿਹਾਸ ਵਿੱਚ ਦਰਜ ਏ। ਇਹਨਾਂ ਸ਼ਬਦਾਂ ਦੇ ਨਾਲ ਹੀ ਸਤਿਗੁਰੂ ਜੀ ਤੇ ਸੰਗਤ ਦਾ ਕੋਟਾਨ ਕੋਟ ਧੰਨਵਾਦ।